ਸੁਖਬੀ ਸਿੰਘ ਬਾਦਲ ਨੂੰ ਮੋੜ ਤੋਂ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਚੁਣੇ ਜਾਂਦੇ ਸੁਨੀਲ ਜਾਖੜ ਨੇ ਤੰਜ ਕੱਸਿਆ ਉਹਨਾਂ ਨੇ ਕਿਹਾ ਹੈ ਕਿ ਸੁਖਬੀ ਸਿੰਘ ਬਾਦਲ ਦੇ ਪਹਿਲੇ ਗੁਨਾਹ ਦੀ ਸਜ਼ਾ ਹਾਲੇ ਪੂਰੀ ਨਹੀਂ ਹੋਈ ਸ਼੍ਰੋਮਣੀ ਅਕਾਲੀ ਦਲ ਨੇ ਸੁਖਬੀ ਸਿੰਘ ਨੂੰ ਮੋੜ ਤੋਂ ਅਕਾਲੀ ਦਲ ਦਾ ਪ੍ਰਧਾਨ ਚੁਣ ਕੇ ਇੱਕ ਹੋਰ ਗੁਨਾਹ ਕਰ ਦਿੱਤਾ ਹੈ ਅਗੋਂ ਦੇਖੋ ਸੁਖਬੀ ਸਿੰਘ ਬਾਦਲ ਦੇ ਪ੍ਰਧਾਨ ਚੁਣੇ ਜਾਂਦੇ ਸੁਨੀਲ ਜਾਖੜ ਨੇ ਹੋਰ ਕੀ ਕਿਹਾ ਸਤਿ ਸ੍ਰੀ ਅਕਾਲ ਸਾਥੀਓ ਦੇਸ਼ ਵਿਦੇਸ਼ ਦੇ ਅੰਦਰ ਬੈਠੇ ਸਾਰੇ ਪੰਜਾਬੀਆਂ ਨੂੰ ਵਿਸਾਖੀ ਦੀ ਲੱਖ ਲੱਖ ਵਧਾਈਆਂ। ਅਕਾਲੀ ਦਲ ਨੂੰ ਵੀ ਵਧਾਈਆਂ ਕਿ ਕੱਲ ਉਹਨਾਂ ਨੇ ਆਪਣਾ ਨਵਾਂ ਪ੍ਰਧਾਨ ਚੁਣ ਲਿਆ। ਤੇ ਕੱਲੀ ਉਸ ਚੋਣ ਦੇ ਦੌਰਾਨ ਆਪਣੀਆਂ ਗਲਤੀਆਂ ਦਾ ਅਹਿਸਾਸ ਕਰਕੇ ਮਾਫੀ ਮੰਗਣ ਦੀ ਬਜਾਏ ਉਹਨਾਂ ਨੇ ਆਪਣੇ ਗੁਨਾਹਾਂ ਦਾ ਠਿਕਰਾ ਬੀਜੇਪੀ ਦੇ ਸਿਰ ਤੇ ਫੋੜਨ ਦਾ ਕੋਝਾ પ્રયાસ ਕੀਤਾ। ਇਹਦੇ ਕਰਕੇ ਮੈਨੂੰ ਮਜਬੂਰ ਹੋ ਕੇ ਅੱਜ ਕੁਝ ਕਹਿਣਾ ਪੈ ਰਿਹਾ। ਕੱਲ ਜੋ ਕੁਝ ਉਹ ਤੇ ਦੇਖਣ ਨੂੰ ਮਿਲਿਆ ਜਿੱਥੇ ਰੂੜਾ ਸਿੱਖਾਂ ਦੇ ਦਿਲ ਦੇ ਅੰਦਰ ਪੰਥ ਦੇ ਅਨਿਆਇਆਂ ਦੇ ਦਿਲ ਦੇ ਅੰਦਰ ਠੇਸ ਪਹੁੰਚੀ ਪਹੁੰਚੀ ਮੇਰੇ ਵਰਗਾ ਬੰਦਾ ਵੀ ਜਿਹੜਾ ਅਕਾਲੀ ਦਲ ਦਾ ਹਮੇਸ਼ਾ ਹਮਾਇਤੀ ਰਿਹਾ ਇੱਕ ਕੌਮ ਦੀ ਨਮਾਇਆ ਰਾਜਨੀਤਿਕ ਜਮਾਤ ਦੇ ਹੱਕ 'ਚ ਮੈਂ ਹਮੇਸ਼ਾ ਆਵਾਜ਼ ਉਠਾਈ ਹੈ ਆਪਣੇ ਰਾਜਨੀਤਿਕ ਖੇਤਾਂ ਨੂੰ ਪਾਸੇ ਰੱਖ ਕੇ ਮੇਰੇ ਵੀ ਬਹੁਤ ਠੇਸ ਪਹੁੰਚੀ ਉਹ ਸੀਗਾ ਸ੍ਰੀ ਅਕਾਲ ਤਖਤ ਸਾਹਿਬ ਨੂੰ ਚੈਲੰਜ ਕਰਨ ਦਾ ਇੱਕ ਹੋਰ ਜ਼ਬਰਗਨਾ ਉੱਥੇ ਕੀਤਾ ਗਿਆ ਗੁਨਾਹਾਂ ਦੀ ਮਾਫੀਆਂ ਤਾਂ ਜਿੰਨੇ ਪੂਰੀਆਂ ਹੋਈਆਂ ਹੀ ਨਹੀਂ ਇੱਕ ਹੋਰ ਗੁਨਾਹ ਕਰਤਾ ਉੱਥੇ ਸ੍ਰੀ ਕਾਲ ਤਖਸਾਲ ਸਾਹਿਬ ਨੇ ਜੇ ਵੱਡੇ ਬਾਦਲ ਸਾਹਿਬ ਦਾ ਫਕਰੇ ਕੌਮ ਦਾ ਖਿਤਾਬ ਵਾਪਸ ਲਿਆ ਸੀਗਾ ਤਾਂ ਉੱਥੋਂ ਇੱਕ ਫਰਿਆਦ ਤਾਂ ਕੀਤੀ ਜਾ ਸਕਦੀ ਸੀ ਇੱਕ ਬੇਨਤੀ ਤਾਂ ਕੀਤੀ ਜਾ ਸਕਦੀ ਸੀ ਅਪੀਲ ਕੀਤੀ ਜਾ ਸਕਦੀ ਸੀ ਕਿ ਉਹਦੇ ਤੇ ਦੁਬਾਰਾ ਤੋਂ ਕੋਖਿਆ ਜਾਵੇ ਉਹਦੇ ਤੇ ਵਿਚਾਰ ਕੀਤਾ ਜਾਵੇ ਪਰ ਉਹਦੇ ਖਿਲਾਫ ਰੈਜ਼ੋਲੂਸ਼ਨ ਪਾਣਾ ਤੇ ਪਾਣ ਵਾਲੀ ਪਾਰਟੀ ਵੀ ਅਕਾਲੀ ਦਲ ਦੀ ਪੰਥ ਦੀ ਨਮਾਇਆ ਪਾਰਟੀ ਹੋਵੇ ਸਕੇ ਮੈਂ ਨਹੀਂ ਸਮਝਦਾ ਕਿ ਕਿਸੇ ਵੀ ਪੰਥ ਦੇ ਅਨਿਆਈ ਛੁੱਟ ਕਿਸੇ ਵੀ ਪੰਜਾਬੀ ਦੇ ਹੈ ਨਹੀਂ ਵੈਲ ਮੀਨਿੰਗ ਪੰਜਾਬੀ ਇਸ ਗੱਲ ਨੂੰ ਸਵੀਕਾਰ ਕਰੂਗਾ ਮੇਰੇ ਤੇ ਗਲੋਂ ਉੱਤਰ ਨਹੀਂ ਆ ਗੱਲ ਸਾਥੀਓ ਮੈਂ ਇਸ ਕਰਕੇ ਬੜਾ ਮੇਰੇ ਦਿਲ ਨੂੰ ਠੇਸ ਪਹੁੰਚੀ ਹੈ ਦੂਜੀ ਗੱਲ ਤੇਜਾ ਸਿੰਘ ਸਮੁੰਦਰੀ ਹਾਲ ਦੇ ਅੰਦਰ ਬੁਲੇਸੌਰ ਨਿਹਾਲ ਦੇ ਤਾਂ ਨਾਰੇ ਲੱਗਦੇ ਫੱਬਦੇ ਵੀ ਹੈ ਰਾਹ ਵੀ ਬਣਦਾ ਹੈ ਰੋਤੇ ਇੱਕ ਕਿਸੇ ਲੀਡਰ ਵਿਸ਼ੇਸ਼ ਦੇ ਉਹਦੇ ਉਹਦੇ ਨਾਰੇ ਲੱਗਣ। ਐਡਾ ਅਹੰਕਾਰ ਲੀਡਰਾਂ ਦੇ ਵਿੱਚ ਇੱਥੇ ਤਾਂ ਤੁਸੀਂ ਬਹੁਤ ਦੂਰੋਂ ਕੁਰਸੀਆਂ ਤੋਂ ਅੱਜ ਉੱਥੇ ਜਾ ਕੇ ਆਪਣੇ ਨਾਰੇ ਲੱਗ ਰਹੇ ਸਾਬ ਤੇਜ ਸਿੰਘ ਉੱਥੇ ਹਰਮੰਦਰ ਸਾਹਿਬ ਦੀ ਛਾਂ ਦੇ ਅੰਦਰ ਬੈਠ ਕੇ ਤੁਸੀਂ ਆਪਣੇ ਨਾਰੇ ਲਾਈ ਜਾ ਰਹੇ ਹੋ। ਗੁਰੂ ਮਹਾਰਾਜ ਦੇ ਗੁਰੂ ਸਾਹਿਬਾਨ ਦੀ ਗੱਲ ਨਾ ਕਰਕੇ ਤੁਸੀਂ ਆਪਣੇ ਨਾਰੇ ਲਵਾ ਰਹੇ ਸਾਬ। ਤੀਜੀ ਗੱਲ ਇੱਕੋ ਹੀ ਚਰਚਾ ਉੱਥੇ ਸੀਗੀ ਵੀ ਹੁਣ ਪ੍ਰਧਾਨ ਜੀ ਆ ਗਏ। ਤੇ 2027 ਦੇ ਅੰਦਰ ਸਰਕਾਰ ਅਕਾਲੀ ਦਲ ਦੀ ਬਣਨੀ ਹੈ ਸਭ ਅਕਾਲੀ ਦਲ ਦਾ ਹੋਂਦ ਅਕਾਲੀ ਦਲ ਦਾ ਜਨਮ ਪੰਥ ਪੰਜਾਬ ਤੇ ਪੰਜਾਬੀਅਤ ਦੀ ਰਖਵਾਲੀ ਵਾਸਤੇ ਬਣਿਆ ਸੀਗਾ ਸਰਕਾਰਾਂ ਵਾਸਤੇ ਨਹੀਂ ਬਣਿਆ ਸੀਗਾ ਸਰਕਾਰਾਂ ਬਣਦੀਆਂ ਸਰਕਾਰਾਂ ਡਿੱਗਦੀਆਂ ਪਰ ਜਿਹੜੇ ਅਸੂਲ ਹੁੰਦੇ ਆਉਂਦਾ ਤੇ ਪਹਿਰੇ ਦੇਣ ਵਾਸਤੇ ਆ ਪੰਥ ਦੀ ਪਾਰਟੀ ਬਣਾਈ ਗਈ ਸੀ ਸਾ ਕੁਰਸੀਆਂ ਲੈਣ ਵਾਸਤੇ ਨਹੀਂ ਸੀ ਬਣਾਈ ਗਈ ਕਿਹੜੇ ਮੂਹ ਨਾਲ ਕਿਹੜੇ ਲੀਡਰ ਉੱਥੇ ਸਹਬਾਨ ਸੀ ਜੀ ਨੇ ਕਿਸੇ ਨੇ ਵੀ ਆ ਇਸ ਗੱਲ ਨਹੀਂ ਸੋਚੀ ਵੀ ਆਪਾਂ ਕਰੀ ਕੀ ਜਾਣੇ ਪੰਜਾਬ ਬਰੂਦ ਦੇ ਢੇਰ ਤੇ ਬੈਠਾ ਹੈ ਪੰਜਾਬ ਦੇ ਲੋਕ ਸੜਕਾਂ ਤੇ ਹਹਾਕਾਰ ਮਚੀ ਖੜੀ ਹੈ ਤੇ ਉੱਥੇ ਪੰਜਾਬ ਦੀ ਗੱਲ ਨਾ ਕਰਕੇ ਕੁਰਸੀਆਂ ਦੀ ਗੱਲ ਹੋ ਰਹੀ ਹੈ ਆਪਣੀਆਂ ਗੱਲਾਂ ਉੱਥੇ ਹੋ ਰਹੀਆਂ ਆ ਗਲ ਚੱhti ਨਹੀਂ ਸਾਬ ਸ੍ਰੀ ਅਕਾਲ ਤੱਕ ਸਾਹਮਣੇ ਅੰਦਰ ਚੌਥੀ ਗੱਲ ਜਿਹੜੀ ਮੈਂ ਕਹਿਣ ਲੱਗਿਆ ਸ੍ਰੀ ਅਕਾਲ ਤੱਕ ਦੇ ਸਾਹਮਣੇ ਖੜੇ ਹੋ ਕੇ ਇਹਨਾਂ ਲੋਕਾਂ ਨੇ ਆਪਣੇ ਗੁਨਾਹ ਕਬੂਲ ਕੀਤੇ ਰਾਜਨੀਤਿਕ ਸਜਾਵਾਂ ਜਿਹੜੀਆਂ ਇਹਨਾਂ ਨੂੰ ਤਨਖਾਹ ਜਿਹੜੀਆਂ ਲਾਈਆਂ ਗਈਆਂ ਸਭ ਕੋਈ ਕਿਸੇ ਨੂੰ ਦੇਖੋ ਗੁਰੂ ਮਹਾਰਾਜ ਤਾਂ ਬਖਸ਼ਿਨਾ ਆ ਰਹੇ ਦੱਸ ਆ ਉਹ ਗੁਰੂ ਮਹਾਰਾਜ ਰਾਜ ਦੇ ਚਾਹ ਉਹਤੇ ਖੜ ਕੇ ਜੇ ਕਲਤਾ ਸਾਬ ਨੇ ਤੁਹਾਨੂੰ ਜ਼ਲੀਲ ਕਰਨ ਵਾਸਤੇ ਨਹੀਂ ਉਥੇ ਤਨਖਾਹ ਲਈ ਸੀ ਵੀ ਤੁਹਾਨੂੰ ਆਪਣੀਆਂ ਗਲਤੀਆਂ ਦਾ ਅਹਿਸਾਸ ਹੋਵੇ ਉਹਨਾਂ ਨੂੰ ਸੁਧਾਰੋ ਤੁਸੀਂ ਸੁਧਾਰਨ ਦੀ ਬਜਾਏ ਹੋਰ ਦੂਜੇ ਪਾਸੇ ਤੁਰਪੇ ਅਗਰ ਜੇ ਸੁਧਾਰਿਆ ਹੁੰਦਾ ਤਾਂ ਮੈਂ ਨਹੀਂ ਸਮਝਦਾ ਵੀ ਉਥੇ ਤੇਜਾ ਸਿੰਘ ਸਮੁੰਦਰੀ ਹਾਲ ਦੇ ਅੰਦਰ ਖੜੇ ਹੋ ਕਿ ਆ ਕਿਤੇ ਵੀ ਪੰਜਾਬ ਦੇ ਅੰਦਰ ਕਿਸੇ ਸਾਡੇ ਪੰਜਾਬੀ ਦੇ ਅੰਦਰ ਸੰਸਕਾਰ ਹੈ ਸਾਹਿਬ ਪੁੰਦਰ ਸਾਹਿਬ ਇੱਕ ਬਹੁਤ ਹੀ ਬਜ਼ੁਰਗ ਮੈਚੋਰ ਸੀਨੀਅਰ ਸੀਨੀਅਰ ਪੋਸਟ ਲੀਡਰ ਜਿਹੜੇ ਆ ਉਹਨਾਂ ਨੂੰ ਇਸ ਕਿਸਮ ਦੀ ਉਹਨਾਂ ਤੇ ਉਹਨਾਂ ਨੂੰ ਆਪਣੇ ਸ਼ਬਦ ਵਾਪਸ ਲੈਣ ਵਾਸਤੇ ਮਜਬੂਰ ਹੋਣਾ ਪਿਆ ਉਹਨਾਂ ਦਾ ਬੜਾ ਬੜਾ ਉਹਨਾਂ ਨੇ ਉੱਥੇ ਜੋਗਰਨਾ ਕਹੀ ਹੈ ਪਰ ਇਹਦੇ ਨਾਲ ਜਿੱਥੇ ਆ ਇੱਕ ਸੰਸਕਾਰ ਆ ਇਹਦੇ ਮਸਲੇ ਤਾਂ ਨਹੀਂ ਪਰ ਜਿਹੜੀ ਗੱਲ ਉੱਥੇ ਇੱਕ ਰਾਜਨੀਤਿਕ ਨਜ਼ਰੀਏ ਨਾਲ ਤੁਸੀਂ ਦੇਖੋ ਇੱਕ ਚੁਣੀ ਹੋਈ ਪਾਰਟੀ ਦਾ ਪ੍ਰਧਾਨ ਆ ਆਪਣੇ ਮੂੰਹੋਂ ਕਹੇ ਮੇਰੀ ਤਾਂ ਕਿਸੇ ਨੇ ਹੋਰ ਨੇ ਇੱਕ ਮੇਰੇ ਨਾਮ ਤੇ ਆਰਡਰ ਇਸ਼ੂ ਕਰਤਾ ਜਾਂ ਇੱਕ ਫਰਮਾਨ ਜਾਰੀ ਕਰਤਾ ਤੇ ਮੈਨੂੰ ਪਤਾ ਹੈ ਮੈਂ ਨਾਮ ਨਹੀਂ ਦੱਸੂਗਾ ਸਿਰਫ ਨਾਂ ਦੱਸੋ ਤੁਸੀਂ ਪਰ ਪਰਦਾ ਉੱਡੜ ਗਿਆ ਸਾਬ ਤੁਹਾਡੀ ਸਾਰਾ ਜਿਹੜੀ ਤੁਹਾਡੀ ਕਮਜ਼ੋਰੀਆਂ ਤੁਸੀਂ ਆਪਣੇ ਆਪ ਲੋਕਾਂ ਦੇ ਸਾਹਮਣੇ ਢਿੱਡ ਨੰਗਾ ਕਰ ਲਿਆ ਸਾਬ ਤੁਸੀਂ ਕਿਹੜੇ ਮੋਨ ਵਾਲੇ ਹੁਣ ਜਿਹੜੀ ਹੈ ਅਕਾਲੀ ਦਲ ਕਹੂਗਾ ਵੀ ਕਾਂਗਰਸ ਦੇ ਅੰਦਰ ਜਿਹੜੇ ਪ੍ਰਧਾਨ ਬਣਾਤੇ ਉਹ ਤਾਂ ਪਰਚੀਆਂ ਤਾਂ ਪਿੱਛੋਂ ਕੋਈ ਹੋਰ ਭੇਜੀ ਜਾਂਦੇ ਤੇ ਜੇ ਸਿਰਫ ਸਰਕਾਰ ਬਣਾਉਣਾ ਹੀ ਹੈ ਤੁਸੀਂ ਆ ਕੇ ਵੀ ਠੀਕ ਹੈ ਜੀ ਅਸੀਂ ਪ੍ਰਧਾਨਗੀਆਂ ਲੈਣੀਆਂ ਐ ਅਸੀਂ ਸਰਕਾਰਾਂ ਬਣਾਉਣੀਆਂ ਐ ਤਾਂ ਸਾਬ ਤੁਹਾਡੇ ਅੰਦਰ ਅਕਾਲੀ ਦਲ ਦੇ ਅੰਦਰ ਤੇ ਆਮ ਆਦਮੀ ਪਾਰਟੀ ਦੇ ਅੰਦਰ ਫਰਕ ਕੀ ਹੈ ਸਾਬ ਕਾਂਗਰਸ ਦੇ ਵਿੱਚ ਥੋੜਾ ਫਰਕ ਹੀ ਹੈ ਮੈਨੂੰ ਐਸੇ ਯਾਦ ਹੈ ਜਦੋਂ ਜਵਾਕ ਸੀ ਜਦੋਂ ਸੁਣਦੇ ਹੁੰਦੇ ਸੀ ਵੀ ਚੰਗੀ ਤੋਂ ਚੰਗੀ ਕਾਂਗਰਸ ਨਾਲੋਂ ਮਾੜਾ ਤੋਂ ਮਾੜਾ ਅਕਾਲੀ ਦਲ ਚੰਗਾ ਹੈ ਆਹ ਅਕਾਲੀ ਦਲ ਹੈ ਜਮਾਈ ਤੁਸੀਂ ਆਪਣਾ ਸਾਰੀ ਨਾ ਆਪਣਾ ਜਲੂਸ ਕਢਾਇਆ ਤੁਸੀਂ ਨਾਲ ਆਪਣੀ ਇੰਸਟੀਚੂਨਸ ਆਪਣੀ ਪ੍ਰਧਾਨਗੀਆਂ ਹੈ ਬਾਕੀ ਇੰਸਟੀਚੂਨ ਦਾ ਬਹੁਤ ਵੱਡੀ ਢਾਲ ਆਈ ਹੈ ਇਹਨਾਂ ਦੇ ਵਾਸਤੇ ਚਾਤੀ ਮਾਰੋ ਉਹਦੇ ਬਾਅਦ ਕਿਸੇ ਤੇ ਇਲਜ਼ਾਮ ਲਾਇਓ ਫਿਰ ਜਵਾਬ ਦੇਵਾਂਗੇ ਤੁਸੀਂ ਜਵਾਬ ਅਜੇ ਲੋਕਾਂ ਨੂੰ ਦੇਣੇ ਬਾਕੀ ਹੈ ਤੁਹਾਨੂੰ ਫਿਰ ਮੰਗਿਓ ਕਿਸੇ ਤੋਂ ਜਵਾਬ